ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਲੜੀਵਾਰ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਗੱਲ ਸ਼ੁਰੂ ਹੋਈ ਸੀ, ਇੱਕ ਬੂੰਦ ਪਾਣੀ ਪਾਕਿਸਤਾਨ ਨੂੰ ਨਹੀਂ ਜਾਣ ਦੇਵਾਂਗੇ। ਫੇਰ ਗੱਲ ਆਈ, ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਇੱਕ ਬੂੰਦ ਵਾਧੂ ਪਾਣੀ ਜਿਹੜਾ ਹੈ ਉਹ ਹਰਿਆਣੇ ਨੂੰ ਨਹੀਂ ਜਾਣ ਦਿਆਂਗੇ। ਪਰ ਹੋਇਆ ਕੀ? ਕੀ ਅਸਲ ਵਿੱਚ ਪਾਣੀ ਰੁਕ ਗਏ ਨੇ? ਨਾ ਤਾਂ ਪਾਣੀ ਪਾਕਿਸਤਾਨ ਨੂੰ ਰੁਕਿਆ ਹੈ ਅਤੇ ਨਾ ਹੀ ਹਰਿਆਣੇ ਨੂੰ। ਫੇਰ ਕੀ ਇਹ ਗੱਲ ਉਠਾਉਣੀ ਚਾਹੀਦੀ ਸੀ ਕਿ ਅਸੀਂ ਪਾਣੀ ਜਾਣ ਨਹੀਂ ਦੇਵਾਂਗੇ, ਜੇ ਸਾਡੇ ਪੱਲੇ ਕੋਈ ਤਾਕਤ ਹੀ ਨਹੀਂ ਹੈ ਕਿ ਅਸੀਂ ਉਸ ਪਾਣੀ ਨੂੰ ਰੋਕ ਸਕੀਏ? ਫੇਰ ਅਸੀਂ ਫੜ੍ਹਾਂ ਕਿਉਂ ਮਾਰਦੇ ਹਾਂ ਜੇ ਸਾਡੇ ਕੋਲ ਕੋਈ ਵਸੀਲਾ ਜਾਂ ਕੋਈ ਤਾਕਤ ਰੋਕਣ ਦੀ ਨਹੀਂ ਹੈ? ਜਾਂ ਇਹ ਗੱਲ ਹੈ ਕਿ ਇਹ ਸਾਰੀ ਸਿਆਸਤ ਜਿਹੜੀ ਹੈ ਉਹ ਸਿਰਫ ਬਿਆਨਾਂ ਤੱਕ ਹੀ ਸੀਮਿਤ ਰਹਿ ਗਈ ਹੈ? ਸਿਰਫ ਬਿਆਨ ਦੇ ਦਿਓ, ਬਿਆਨ ਦੇ ਕੇ ਤੁਹਾਡਾ ਕੰਮ ਪੂਰਾ ਹੋ ਜਾਂਦਾ ਹੈ। ਗੱਲਾਂ ਦੇ ਨਾਲ ਅਸੀਂ ਕਿਲ੍ਹੇ ਢਾਹ ਲੈਂਦੇ ਹਾਂ, ਭਾਵੇਂ ਜ਼ਮੀਨੀ ਪੱਧਰ ਤੇ ਸਾਡੇ ਕੋਲੋਂ ਕੁਝ ਵੀ ਨਹੀਂ ਹੁੰਦਾ, ਜਾਂ ਇਹ ਕਹਿ ਲਈਏ ਕਿ ਕੁਝ ਵੀ ਹੁੰਦਾ ਰਹੇ, ਅਸੀਂ ਸਿਰਫ ਸਿਆਸੀ ਬਿਆਨ ਦੇ ਕੇ ਆਪਣਾ ਕੰਮ ਜਿਹੜਾ ਹੈ ਉਹ ਸਾਰ ਦਿੰਦੇ। ਇੱਕ ਗੱਲ ਹੋਰ ਵੀ ਇੱਥੇ ਉੱਭਰ ਕੇ ਬਾਹਰ ਆਉਂਦੀ ਹੈ, ਜਿਹੜਾ ਕਾਨੂੰਨ ਹੈ, ਉਹ ਕਾਨੂੰਨ ਕੀ ਸਿਰਫ ਕਿਤਾਬਾਂ ਦੇ ਵਿੱਚ ਹੀ ਹੁੰਦੇ ਨੇ ਜਾਂ ਫਿਰ ਉਹ ਮਾੜਿਆਂ ਵਾਸਤੇ, ਦਬੇ ਕੁਚਲਿਆਂ ਵਾਸਤੇ ਹੁੰਦੇ ਨੇ? ਅਸਲ ਵਿੱਚ ਜੇ ਆਪਾਂ ਜ਼ਿੰਦਗੀ 'ਚ ਦੇਖੀਏ ਤਾਂ ਡਾਢੇ ਦਾ ਸੱਤੀ ਵੀਹੀਂ 100 ਹੀ ਹੁੰਦਾ ਹੈ। ਸਮਾਜ ਵਿੱਚ ਦੇਖ ਲਵੋ, ਸੂਬੇ ਦੇ ਵਿੱਚ ਦੇਖ ਲਵੋ, ਦੇਸ਼ ਵਿੱਚ ਦੇਖ ਲਵੋ ਜਾਂ ਫਿਰ ਦੁਨੀਆ ਦੇ ਵਿੱਚ ਝਾਤ ਮਾਰ ਲਵੋ। ਚੀਨ ਅਮਰੀਕਾ ਹੋਵੇ, ਰਸ਼ੀਆ ਤੇ ਯੂਕਰੇਨ ਹੋਵੇ, ਇਜ਼ਰਾਈਲ ਤੇ ਫਿਲਿਸਤੀਨ ਹੋਵੇ, ਭਾਰਤ ਜਾਂ ਪਾਕਿਸਤਾਨ ਹੋਵੇ ਜਾਂ ਫਿਰ ਦੇਸ਼ ਤੇ ਉਹਦਾ ਕੋਈ ਸੂਬਾ ਹੋਵੇ, ਜਿਹੜਾ ਰੂਲ ਹੈ ਉੱਥੇ ਡਾਢੇ ਦਾ ਸੱਤੀ ਵੀਹੀਂ 100 ਉਹੀ ਅਪਲਾਈ ਹੁੰਦਾ ਹੈ। ਜਿਹੜਾ ਤਕੜਾ ਹੁੰਦਾ ਹੈ ਉਹ ਆਪਣੀਆਂ ਗੱਲਾਂ ਮਨਵਾ ਲੈਂਦਾ ਹੈ, ਕਾਨੂੰਨ ਭਾਵੇਂ ਕੁਛ ਵੀ ਕਹਿੰਦਾ। ਅੱਜ ਦੇ ਮਸਲੇ ਦੀ ਗੱਲ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਾਂ ਇਸ ਦੇ ਪਿਛੋਕੜ ਤੇ ਵੀ ਝਾਤ ਮਾਰਦੇ ਹਾਂ। ਝਾਤ ਮਾਰਨਾ ਇਸ ਲਈ ਜ਼ਰੂਰੀ ਹੈ ਕਿਉਂਕਿ ਉਸ ਦੇ ਨਾਲ ਮਸਲਾ ਸਮਝਣ ਦੇ ਲਈ ਸਾਨੂੰ ਆਸਾਨੀ ਹੋ ਜਾਏਗੀ ਕਿ ਮਸਲੇ ਨੂੰ ਸਮਝਿਆ ਜਾ ਸਕੇਗਾ। ਹਮੇਸ਼ਾ ਜਿਹੜੀ ਆਪਾਂ ਗੱਲ ਕਰਦੇ ਹਾਂ ਜਾਂ ਹੁਣ ਜਿੰਨੀ ਵਾਰ ਵੀ ਪਾਣੀਆਂ ਦੇ ਮਸਲੇ ਦੀ ਗੱਲ ਹੋਈ ਹੈ, ਜਿੰਨੇ ਵੀ ਬੁੱਧੀਜੀਵੀ, ਜਿੰਨੇ ਵੀ ਮਾਹਿਰ ਇਸ ਸਬਜੈਕਟ ਦੇ ਉੱਤੇ ਗੱਲ ਕਰਦੇ ਨੇ, ਉਹ 1935 ਦੇ ਐਕਟ ਦੀ ਗੱਲ ਕਰਦੇ ਆ, ਸੱਤਵੇਂ ਸ਼ਡਿਊਲ ਦੀ ਗੱਲ ਕਰਦੇ ਆ, 19th entry ਦੀ ਗੱਲ ਕਰਦੇ ਆ। ਜਦੋਂ ਵੀ ਅਸੀਂ ਰਾਈਪੇਰੀਅਨ ਲਾਜ਼ ਦੀ ਗੱਲ ਕਰਦੇ ਹਾਂ ਜਾਂ ਰਾਈਪੇਰੀਅਨ ਹੱਕਾਂ ਦੀ ਗੱਲ ਕਰਦੇ ਹਾਂ, ਕੋਈ ਵੀ ਚਰਚਾ ਹੁੰਦੀ ਹੈ, ਉਹਦੇ ਵਿੱਚ ਇਹ ਐਕਟ, ਇਹ ਸ਼ਡਿਊਲ, ਇਹ ਐਂਟਰੀਆਂ, ਇਸ ਦੀ ਗੱਲ ਹੁੰਦੀ ਹੈ। ਪਰ ਇਸ ਤੋਂ ਪਿੱਛੇ ਚਲੇ ਜਾਈਏ, ਇਸ ਤੋਂ ਪਹਿਲਾਂ 1868 ਦੇ ਵਿੱਚ ਪਟਿਆਲਾ ਅਤੇ ਨਾਭਾ ਰਿਆਸਤ, ਉਸ ਨੂੰ ਜਿਹੜਾ ਪਾਣੀ ਦਿੱਤਾ ਜਾਂਦਾ ਸੀ ਪੰਜਾਬ ਦੇ ਦਰਿਆਵਾਂ ਦਾ, ਹਾਂਜੀ, ਪਟਿਆਲਾ ਅਤੇ ਨਾਭਾ ਰਿਆਸਤ ਨੂੰ ਪੰਜਾਬ ਦੇ ਦਰਿਆਵਾਂ ਦਾ ਪਾਣੀ ਦਿੱਤਾ ਜਾਂਦਾ ਸੀ, ਲੇਕਿਨ ਉਹ ਪਾਣੀ ਵੀ ਇੱਕ ਰਾਇਲਟੀ ਦੇਣ ਤੋਂ ਬਾਅਦ, ਰਾਇਲਟੀ ਅਦਾ ਕਰਦੇ ਸੀ ਪਟਿਆਲਾ ਰਿਆਸਤ ਤੇ ਨਾਭਾ ਰਿਆਸਤ ਦੇ ਰਾਜੇ, ਉਸ ਤੋਂ ਬਾਅਦ ਇਹਨਾਂ ਦਰਿਆਵਾਂ ਦਾ ਪਾਣੀ ਮਿਲਦਾ ਸੀ। ਲੇਕਿਨ ਉਹ ਪਾਣੀ ਵੀ ਇੱਕ ਅਹਿਸਾਨ ਦੇ ਤੌਰ ਤੇ ਦਿੱਤਾ ਜਾਂਦਾ ਸੀ, as an act of favour, ਕਿ ਅਸੀਂ ਤੁਹਾਡੇ ਤੇ ਅਹਿਸਾਨ ਜਤਾ ਰਹੇ ਹਾਂ। ਰਾਇਲਟੀ ਲੈਣ ਤੋਂ ਬਾਅਦ ਵੀ ਇਹ ਪਾਣੀ ਦਿੱਤਾ ਸੀ, ਕਿਉਂਕਿ ਉਸ ਸਮੇਂ ਕਿਹਾ ਜਾਂਦਾ ਸੀ ਕਿ ਪਟਿਆਲਾ ਤੇ ਨਾਭਾ ਦਾ ਇਹਨਾਂ ਪਾਣੀਆਂ ਦੇ ਉੱਤੇ ਕੋਈ ਰਾਈਪੇਰੀਅਨ ਹੱਕ ਨਹੀਂ ਬਣਦਾ। ਇਸੇ ਤਰ੍ਹਾਂ ਸੰਨ 1920 ਦੇ ਵਿੱਚ ਬੀਕਾਨੇਰ ਦੀ ਜਿਹੜੀ ਰਿਆਸਤ ਸੀ, ਉਸ ਨੂੰ ਵੀ ਗੰਗ ਕੈਨਾਲ ਦੇ ਥਰੂ ਪਾਣੀ ਦਿੱਤਾ ਗਿਆ ਸੀ। ਉਦੋਂ ਵੀ ਉਸ ਤੋਂ ਰਾਇਲਟੀ ਲਈ ਗਈ ਸੀ, ਰਾਇਲਟੀ ਦੇਣ ਤੋਂ ਬਾਅਦ ਹੀ ਇਹ ਪਾਣੀ ਦਿੱਤੇ ਗਏ ਸੀ। ਆਜ਼ਾਦੀ ਤੋਂ ਬਾਅਦ ਇਹ ਜਿਹੜਾ 19ਵੀਂ ਐਂਟਰੀ ਸੀ, ਉਸ ਨੂੰ ਬਦਲ ਦਿੱਤਾ ਗਿਆ। ਉਸ ਨੂੰ ਜਿਹੜਾ ਸੱਤਵੇਂ ਸ਼ਡਿਊਲ ਦੀ ਲਿਸਟ 2 ਦੀ ਐਂਟਰੀ 17 ਦੀ ਜਗ੍ਹਾ ਦੇ ਦਿੱਤੀ ਗਈ, ਉਸ ਨੂੰ ਬਣਾ ਦਿੱਤਾ ਗਿਆ ਭਾਰਤ ਦਾ ਜਦੋਂ ਸੰਵਿਧਾਨ ਬਣਾਇਆ ਗਿਆ, ਭਾਰਤ ਦੇ ਸੰਵਿਧਾਨ ਦੇ ਵਿੱਚ। ਸੋ ਇਸ ਤੋਂ ਪਹਿਲਾਂ ਤੱਕ, ਆਜ਼ਾਦੀ ਤੋਂ ਪਹਿਲਾਂ ਤੱਕ ਪਾਣੀ ਦਿੱਤੇ ਜਾਂਦੇ ਸੀ, ਰਾਈਪੇਰੀਅਨ ਦੇ ਕਾਨੂੰਨ ਮੰਨੇ ਜਾਂਦੇ ਸੀ, ਰਾਇਲਟੀ ਲਈ ਜਾਂਦੀ ਸੀ। ਲੇਕਿਨ ਆਜ਼ਾਦੀ ਤੋਂ ਬਾਅਦ ਜਦੋਂ ਸੰਵਿਧਾਨ ਬਦਲਿਆ ਗਿਆ, ਉਸ ਤੋਂ ਬਾਅਦ ਇਹ ਗੱਲਾਂ ਬਦਲ ਗਈਆਂ, ਚੇਂਜ ਹੋ ਗਈਆਂ। ਹੁਣ ਗੱਲ ਕਰਦੇ ਹਾਂ ਆਪਾਂ ਮੌਜੂਦਾ ਸਮੇਂ। ਮੌਜੂਦਾ ਸਮੇਂ ਦੇ ਵਿੱਚ ਕੱਲ੍ਹ BBMB ਉਸਨੇ ਇੱਕ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਦੇ ਸਖਤ ਵਿਰੋਧ ਦੇ ਬਾਵਜੂਦ ਵੀ ਹਰਿਆਣਾ ਨੂੰ ਭਾਖੜਾ ਡੈਮ ਵਿੱਚੋਂ 8500, ਯਾਨੀ ਕਿ 8500 ਕਿਊਸਕ ਵਾਧੂ ਪਾਣੀ ਫੌਰੀ ਤੌਰ ਤੇ ਦੇਣ ਦਾ ਫੈਸਲਾ ਲੈ ਲਿਆ ਗਿਆ। ਕੇਂਦਰੀ ਬਿਜਲੀ ਮੰਤਰਾਲੇ ਦੇ ਕਹਿਣ ਦੇ ਉੱਤੇ, ਉਹਨਾਂ ਦੀਆਂ ਹਦਾਇਤਾਂ ਦੇ ਉੱਤੇ ਇਹ ਮੀਟਿੰਗ ਸੱਦੀ ਗਈ ਸੀ, ਜੋ ਕਿ ਕੱਲ੍ਹ 5.5 ਘੰਟੇ ਚੱਲੀ। 4 ਵਜੇ ਦੇ ਕਰੀਬ ਇਹ ਮੀਟਿੰਗ ਸ਼ੁਰੂ ਹੋਈ, ਰਾਤ ਨੂੰ 9:30 ਵਜੇ ਤੋਂ ਬਾਅਦ ਇਹ ਮੀਟਿੰਗ ਖਤਮ ਹੋਈ। ਔਰ ਇਸ ਮੀਟਿੰਗ ਦੇ ਵਿੱਚ ਪੰਜਾਬ ਤੇ ਹਰਿਆਣਾ ਆਹਮੋ ਸਾਹਮਣੇ ਰਹੇ ਤੇ ਮਾਹੌਲ ਪੂਰਾ ਤਲਖ ਰਿਹਾ। ਇਸ ਮੀਟਿੰਗ ਦੇ ਵਿੱਚ ਹਰਿਆਣਾ, ਰਾਜਸਥਾਨ, ਦਿੱਲੀ ਅਤੇ ਸਿੰਧੂ ਕਮਿਸ਼ਨ ਤੇ ਭਾਰਤ ਸਰਕਾਰ ਦੇ ਪ੍ਰਤੀਨਿਧ ਜਿਹੜੇ ਸੀ, ਉਹਨਾਂ ਨੇ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਲਈ ਪੰਜਾਬ ਦੇ ਖਿਲਾਫ ਵੋਟ ਦਾ ਇਸਤੇਮਾਲ ਕੀਤਾ।
ਜਦੋਂ ਕੋਈ ਗੱਲ ਨਹੀਂ ਬਣੀ, ਜਿਹੜਾ ਵਿਰੋਧ ਸੀ ਉਹ ਜ਼ਿਆਦਾ ਹੋ ਰਿਹਾ ਸੀ, ਤਾਂ ਵੋਟਾਂ ਦੀ ਕਾਲਿੰਗ ਕੀਤੀ ਗਈ। ਵੋਟਾਂ ਦੇ ਵਿੱਚ ਇਹ ਸਾਰੇ ਰਾਜਾਂ ਨੇ ਭਾਰਤ ਦੇ ਖਿਲਾਫ ਜਿਹੜੀ ਹੈ ਉਹ ਵੋਟ ਦਾ ਇਸਤੇਮਾਲ ਕੀਤਾ। ਹਿਮਾਚਲ ਪ੍ਰਦੇਸ਼ ਨੇ ਨਿਰਪੱਖ ਭੂਮਿਕਾ ਨਿਭਾਈ, ਉਹ ਨਿਰਪੱਖ ਭੂਮਿਕਾ ਦੇ ਵਿੱਚ ਨਜ਼ਰ ਆਇਆ। ਲੇਕਿਨ ਇਸ ਫੈਸਲੇ ਦੇ ਉੱਤੇ ਕੇਂਦਰ ਸਰਕਾਰ ਦੇ ਦਬਾਅ ਦਾ ਪਰਛਾਵਾਂ ਸਪਸ਼ਟ ਤੌਰ ਤੇ ਦਿਖਾਈ ਦਿੱਤਾ, ਦੇਖਿਆ ਜਾ ਸਕਦਾ ਸੀ, ਕਿਉਂਕਿ ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਸੀ, ਭਾਜਪਾ ਦੀ ਸਰਕਾਰ ਵਾਲੇ ਜਿੰਨੇ ਵੀ ਸੂਬੇ ਸੀ, ਉਹਨਾਂ ਨੇ ਪੰਜਾਬ ਦੇ ਖਿਲਾਫ ਇਕਸੁਰਤਾ ਦਿਖਾਈ ਤੇ ਪੰਜਾਬ ਦੇ ਖਿਲਾਫ ਹੀ ਆਪਣੀ ਵੋਟ ਪਾਈ। ਰਾਜਸਥਾਨ, ਹਰਿਆਣਾ, ਦਿੱਲੀ, ਇਹਨਾਂ ਤਿੰਨਾਂ ਦੇ ਵਿੱਚ ਭਾਜਪਾ ਦੀ ਸਰਕਾਰ ਹੈ ਤੇ ਇਹਨਾਂ ਨੇ ਪੰਜਾਬ ਦੇ ਖਿਲਾਫ ਵੋਟ ਪਾਈ, ਹਰਿਆਣੇ ਨੂੰ ਵਾਧੂ ਪਾਣੀ ਦਿੱਤੇ ਜਾਣ ਦੀ ਹਮਾਇਤ ਕੀਤੀ। ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰਮੁੱਖ ਸਕੱਤਰ ਸੀਗੇ ਕ੍ਰਿਸ਼ਨ ਕੁਮਾਰ ਅਤੇ ਮੁੱਖ ਇੰਜੀਨੀਅਰ, ਇਹ ਪੂਰੀ ਕਾਰਵਾਈ ਦੇ ਦੌਰਾਨ ਆਪਣੇ ਸਟੈਂਡ ਦੇ ਉੱਤੇ ਪੂਰੀ ਤਰੀਕੇ ਨਾਲ ਅੜੇ ਰਹੇ, ਕਾਇਮ ਰਹੇ। ਜਦੋਂ ਇਹ ਫੈਸਲਾ ਸੁਣਾਇਆ ਗਿਆ ਕਿ ਵਾਧੂ ਪਾਣੀ ਹਰਿਆਣੇ ਨੂੰ ਦੇਣਾ ਹੈ, ਤਾਂ ਪੰਜਾਬ ਦੇ ਪ੍ਰਤੀਨਿਧੀਆਂ ਨੇ ਇਹ ਤਲਖੀ ਵਿੱਚ ਆ ਗਏ ਤੇ ਉਹਨਾਂ ਨੇ ਇਸ ਫੈਸਲੇ ਦੇ ਉੱਤੇ ਦਸਤਖਤ ਕਰਨ ਤੋਂ, ਇਸ ਪੂਰੀ ਕਾਰਵਾਈ ਦੇ ਉੱਤੇ ਦਸਤਖਤ ਕਰਨ ਤੋਂ ਇਨਕਾਰ ਕਰ ਦਿੱਤਾ। ਦੂਜਾ ਵੱਡਾ ਅੜਿੱਕਾ ਉਸ ਤੋਂ ਬਾਅਦ ਸਾਹਮਣੇ ਆਇਆ, ਜਦੋਂ ਕਿ ਭਾਖੜਾ ਡੈਮ ਦੇ ਮੁੱਖ ਇੰਜੀਨੀਅਰ ਨੇ ਇਹ ਕਹਿ ਦਿੱਤਾ ਕਿ ਪੰਜਾਬ ਦੇ ਤਰਫੋਂ ਪਾਣੀ ਵਾਧੂ ਜਿਹੜਾ ਦੇਣਾ ਹੈ, ਉਸ ਦਾ ਇੰਡੈਂਟ ਜਦੋਂ ਤੱਕ ਮੈਨੂੰ ਨਹੀਂ ਮਿਲਦਾ, ਉਦੋਂ ਤੱਕ ਮੈਂ ਵਾਧੂ ਪਾਣੀ ਰਿਲੀਜ਼ ਨਹੀਂ ਕਰੂੰਗਾ, ਮੈਂ ਪਾਣੀ ਨਹੀਂ ਛੱਡੂੰਗਾ। ਭਾਖੜਾ ਡੈਮ ਦੇ ਜਿਹੜੇ ਰੈਗੂਲੇਸ਼ਨ ਮੈਨੂਅਲ ਨੇ ਕਿ ਕੀ ਕੰਮ ਕਿਸ ਕਿਸ ਤਰੀਕੇ ਨਾਲ ਕਰਨਾ ਹੈ, ਉਸ ਰੈਗੂਲੇਸ਼ਨ ਮੈਨੂਅਲ ਮੁਤਾਬਿਕ ਪੰਜਾਬ ਦੇ ਵੱਲੋਂ ਇੰਡੈਂਟ ਦੇਣ ਤੇ ਹੀ ਜਿਹੜਾ ਪਾਣੀ ਛੱਡਿਆ ਜਾਣਾ ਸੀ, ਕਿਉਂਕਿ ਇੰਡੈਂਟ ਦੇਣਾ ਪੰਜਾਬ ਸਰਕਾਰ ਵੱਲੋਂ ਲਾਜ਼ਮੀ ਹੈ। ਜੇ ਉਹ ਇੰਡੈਂਟ ਨਹੀਂ ਮਿਲਦਾ ਤਾਂ ਪਾਣੀ ਨਹੀਂ ਛੱਡਿਆ ਜਾ ਸਕਦਾ। ਲੇਕਿਨ ਭਾਖੜਾ ਬਿਆਸ ਮੈਨੇਜਮੈਂਟ ਬੋਰਡ, BBMB ਦੇ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਇਹ ਇੱਕ ਸਪੈਸ਼ਲ ਕੇਸ ਹੈ, ਸਪੈਸ਼ਲ ਕੇਸ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦੇਣ ਦੇ ਲਈ ਰੈਗੂਲੇਸ਼ਨ ਮੈਨੂਅਲ ਜਿਹੜਾ ਹੈ ਉਸ ਦੇ ਅਨੁਸਾਰ ਚੱਲਣ ਦੀ ਕੋਈ ਜ਼ਰੂਰਤ ਨਹੀਂ ਹੈ, ਉਹਨੂੰ ਫੋਲੋ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਸਪੈਸ਼ਲ ਕੇਸ ਹੈ। ਪੰਜਾਬ ਨੇ ਇਸ ਤੇ ਵੀ ਸਹਿਮਤੀ ਦੇਣ ਤੋਂ ਇਨਕਾਰ ਕਰ ਦਿੱਤਾ ਕਿ ਅਸੀਂ ਇਸ ਦੇ ਨਾਲ ਸਹਿਮਤ ਨਹੀਂ ਹਾਂ। ਫਿਰ ਇੱਕ ਮਸ਼ਵਰਾ ਇਹ ਵੀ ਦਿੱਤਾ ਗਿਆ ਕਿ ਰੈਗੂਲੇਸ਼ਨ ਮੈਨੂਅਲ ਦੇ ਵਿੱਚ ਸੋਧ ਕਰ ਦਿੱਤੀ ਜਾਵੇ ਤੇ ਸੋਧ ਕਰਨ ਦੇ ਲਈ ਤਿੰਨ ਮੈਂਬਰੀ ਇੱਕ ਤਕਨੀਕੀ ਕਮੇਟੀ ਜਿਹੜੀ ਹੈ ਉਹ ਬਣਾ ਲਈ ਜਾਵੇ। ਪਰ ਬੋਰਡ ਨੇ ਫਿਰ ਵੀ ਇਹ ਆਖ ਦਿੱਤਾ ਕਿ ਇਸ ਦੀ ਕੋਈ ਵੀ ਲੋੜ ਨਹੀਂ ਹੈ, ਕੋਈ ਕਮੇਟੀ ਬਣਾਉਣ ਦੀ ਲੋੜ ਨਹੀਂ ਹੈ, ਕੋਈ ਸੋਧ ਕਰਨ ਦੀ ਲੋੜ ਨਹੀਂ ਹੈ, ਇਸ ਨੂੰ ਫੋਲੋ ਕਰਨ ਦੀ ਵੀ ਕੋਈ ਲੋੜ ਨਹੀਂ ਹੈ, ਸਪੈਸ਼ਲ ਕੇਸ ਕਹਿ ਕੇ ਪਾਣੀ ਦੇ ਦਿੱਤਾ ਜਾਵੇ। ਪੰਜਾਬ ਸਰਕਾਰ ਨੇ ਇਹ ਵੀ ਤਰਕ ਦਿੱਤਾ ਕਿ ਜੇ ਪੀਣ ਦੇ ਲਈ ਹੀ ਪਾਣੀ ਚਾਹੀਦਾ ਹੈ ਤਾਂ ਹਰਿਆਣਾ ਦੀ ਆਬਾਦੀ ਦੇ ਲਿਹਾਜ਼ ਨਾਲ ਹਰਿਆਣਾ ਨੂੰ ਸਿਰਫ 1700 ਕਿਊਸਿਕ ਪਾਣੀ ਦੀ ਹੀ ਲੋੜ ਹੈ।
8500 ਕਿਊਸਿਕ ਪਾਣੀ ਦੀ ਲੋੜ ਨਹੀਂ ਹੈ, ਸਿਰਫ 1700 ਕਿਊਸਿਕ ਪਾਣੀ ਦੀ ਲੋੜ ਹੈ ਤੇ ਪੰਜਾਬ ਪਹਿਲਾਂ ਹੀ 4000 ਕਿਊਸਿਕ ਪਾਣੀ ਹਰਿਆਣੇ ਨੂੰ ਦੇ ਰਿਹਾ ਹੈ, ਆਲਰੇਡੀ ਦੇ ਰਿਹਾ। ਜਿੰਨਾ ਤੁਹਾਨੂੰ ਪੀਣ ਵਾਸਤੇ ਪਾਣੀ ਚਾਹੀਦਾ ਹੈ, ਉਸ ਤੋਂ ਦੁੱਗਣੇ ਤੋਂ ਵੀ ਜ਼ਿਆਦਾ ਪਾਣੀ ਦਿੱਤਾ ਜਾ ਰਿਹਾ। ਹੁਣ ਇੱਥੇ ਇਹ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਹਰਿਆਣੇ ਦਾ ਜਿਹੜਾ ਹਿੱਸਾ ਬਣਦਾ ਹੈ ਉਹ 2.987, 2.987 ਮਿਲੀਅਨ ਏਕੜ ਜਿਹੜਾ MAF unit ਹੁੰਦਾ ਹੈ, ਉਹ ਬਣਦਾ ਹੈ। ਪਰ ਹੁਣ ਤੱਕ ਹਰਿਆਣਾ 3.110 MAF ਪਾਣੀ ਵਰਤ ਚੁੱਕਿਆ ਹੈ, ਯਾਨੀ ਕਿ 104% ਪਾਣੀ ਹਰਿਆਣੇ ਵੱਲੋਂ ਵਰਤਿਆ ਜਾ ਚੁੱਕਿਆ ਹੈ, ਜਿੰਨੀ ਉਹਦੀ ਅਲਾਟ ਕੀਤੀ ਗਈ ਕੁਆਂਟੀਟੀ ਹੈ ਉਸ ਤੋਂ ਜ਼ਿਆਦਾ। ਇਹ ਵੀ ਪੰਜਾਬ ਵੱਲੋਂ ਤਰਕ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਹੁਣ ਨਰਮੇ ਦੀ ਬਿਜਾਈ ਹੋਣੀ ਹੈ, ਉਹਦੇ ਵਾਸਤੇ ਪੰਜਾਬ ਨੂੰ ਵਾਧੂ ਪਾਣੀ ਦੀ ਲੋੜ ਹੈ, ਇਸ ਲਈ ਇਹ ਪਾਣੀ ਨਹੀਂ ਛੱਡਿਆ ਜਾ ਸਕਦਾ। ਇਹ ਵੀ ਤਰਕ ਦਿੱਤਾ ਗਿਆ ਕਿ ਜੇ ਹੁਣ ਅਸੀਂ ਵਾਧੂ ਪਾਣੀ ਛੱਡ ਦਿੰਦੇ ਹਾਂ, ਰਿਲੀਜ਼ ਕਰ ਦਿੰਦੇ ਹਾਂ, ਤਾਂ ਉਹਦੇ ਵਿੱਚ ਨਾਲ ਡੈਮ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਉਹ ਹੋਰ ਡਿੱਗ ਜਾਏਗਾ, ਹੋਰ ਘਟ ਜਾਏਗਾ। ਲੇਕਿਨ ਕਿਸੇ ਵੀ ਤਰਕ ਦਾ ਕੋਈ ਵੀ ਅਸਰ ਉਹ ਬੋਰਡ ਦੇ ਪ੍ਰਧਾਨ ਦੇ ਉੱਤੇ ਨਹੀਂ ਪਿਆ। ਫੈਸਲਾ ਇਹ ਲੱਗਦਾ ਸੀ ਕਿ ਪਹਿਲਾਂ ਤੋਂ ਹੀ ਕੀਤਾ ਹੋਇਆ ਹੈ, ਸਿਰਫ ਸੁਣਾਉਣ ਵਾਸਤੇ ਇਹ ਮੀਟਿੰਗ ਸੱਦੀ ਗਈ ਹੈ। ਜੋ ਪਹਿਲਾਂ ਤੋਂ ਨਿਰਧਾਰਤ ਕੀਤਾ ਹੋਇਆ ਫੈਸਲਾ ਸੀ ਉਹ ਸੁਣਾ ਦਿੱਤਾ ਗਿਆ। ਹੁਣ ਇਸ ਤੋਂ ਬਾਅਦ ਜੋ ਹੋਣਾ ਸੀ ਉਹ ਹੋ ਰਿਹਾ ਹੈ। ਸਿਆਸਤ ਤੇਜ਼ ਹੋ ਗਈ ਹੈ, ਸਿਆਸਤ ਗਰਮਾ ਗਈ। ਬਿਆਨ ਦਿੱਤੇ ਜਾ ਰਹੇ ਨੇ, ਪੰਜਾਬ ਦੀ ਸਰਕਾਰ ਵੱਲੋਂ ਵੀ ਬਿਆਨ ਦਿੱਤੇ ਜਾ ਰਹੇ ਨੇ, ਹਰਿਆਣਾ ਦੇ ਮੰਤਰੀਆਂ ਵੱਲੋਂ ਵੀ ਬਿਆਨ ਦਿੱਤੇ ਜਾ ਰਹੇ ਨੇ। ਲੇਕਿਨ ਇਸ ਮੀਟਿੰਗ ਤੋਂ ਪਹਿਲਾਂ ਜਿਹੜੇ ਕੇਂਦਰ ਦੇ ਬਿਜਲੀ ਮੰਤਰਾਲੇ ਮੰਤਰੀ ਨੇ ਮਨੋਹਰ ਲਾਲ ਖੱਟਰ, ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਪੰਜਾਬ ਦੇ ਵੱਲੋਂ ਰਾਜ ਧਰਮ ਨਹੀਂ ਅਪਣਾਇਆ ਜਾ ਰਿਹਾ। ਹੁਣ ਇੱਥੇ ਸਾਰਿਆਂ ਨੂੰ ਪਤਾ ਹੈ ਕਿ ਉਹ ਲੰਮੇ ਸਮੇਂ ਤੋਂ ਹਰਿਆਣਾ ਦੇ ਮੁੱਖ ਮੰਤਰੀ ਰਹੇ ਨੇ। ਉਹ ਹੁਣ ਜੇ ਕੇਂਦਰ 'ਚ ਚਲੇ ਗਏ ਨੇ ਤਾਂ ਕੀ ਉਹਨਾਂ ਨੇ ਇੱਕ ਸੂਬੇ ਵੱਲ ਦੇਖਣਾ ਹੈ ਜਾਂ ਪੂਰੇ ਦੇਸ਼ ਵੱਲ ਦੇਖਣਾ ਹੈ? ਉਹਨਾਂ ਦਾ ਆਪਣਾ ਰਾਜ ਧਰਮ ਕੀ ਕਹਿੰਦਾ ਹੈ, ਕੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ? ਹੁਣ ਉਹ ਹਰਿਆਣੇ ਨੂੰ ਰਿਪਰੈਜ਼ੈਂਟ ਨਹੀਂ ਕਰਦੇ, ਹੁਣ ਉਹ ਕੇਂਦਰ ਸਰਕਾਰ ਨੂੰ, ਹੁਣ ਉਹ ਦੇਸ਼ ਨੂੰ ਰਿਪਰੈਜ਼ੈਂਟ ਕਰਦੇ ਨੇ। ਕੀ ਉਹ ਇਹ ਭੁੱਲ ਗਏ ਨੇ ਉਹਨਾਂ ਦਾ ਆਪਣਾ ਰਾਜ ਧਰਮ ਕੀ ਹੈ? ਪੰਜਾਬ ਦਾ ਰਾਜ ਧਰਮ ਤਾਂ ਉਹਨਾਂ ਨੂੰ ਦਿਖ ਰਿਹਾ ਹੈ, ਲੇਕਿਨ ਆਪਣਾ ਰਾਜ ਧਰਮ ਜਿਹੜਾ ਹੈ ਕੀ ਉਹ ਨਹੀਂ ਦੇਖ ਰਹੇ? ਦੂਸਰੀ ਗੱਲ ਹੈ ਕਿ ਜਦੋਂ ਸਿਆਸਤ ਤੇਜ਼ ਹੁੰਦੀ ਹੈ, ਸਿਆਸਤ ਗਰਮਾਉਂਦੀ ਹੈ, ਤਾਂ ਜਿਹੜੇ ਲੋਕ ਹਾਸ਼ੀਏ ਤੇ ਗਏ ਹੁੰਦੇ ਨੇ ਉਹ ਇਸ ਦੇ ਵਿੱਚ ਵੱਧ ਚੜ੍ਹ ਕੇ ਅਜਿਹੇ ਬਿਆਨ ਦਿੰਦੇ ਨੇ ਜਿਹਦੇ ਨਾਲ ਮਾਹੌਲ ਹੋਰ ਖਰਾਬ ਹੋਵੇ, ਹੋਰ ਤਲਖ ਹੋਵੇ। ਤੁਸੀਂ ਇਸ ਦੀ ਐਗਜ਼ਾਮਪਲ ਦੇ ਤੌਰ ਤੇ IND ਜਿਹੜਾ ਲੋਕ ਦਲ ਹੈ, ਜਿਹੜਾ ਕਿ ਅੱਜ ਚੌਟਾਲਾਜ਼ ਨੇ, ਹਾਸ਼ੀਏ ਤੇ ਜਾ ਚੁੱਕੇ ਨੇ, ਆਪਣੀ ਸੀਟ ਤੋਂ ਬਿਨਾਂ ਉਹ ਕੋਈ ਸੀਟ ਨਹੀਂ ਸੀ ਜਿੱਤੇ, ਉਹਨਾਂ ਵੱਲੋਂ ਜਿਸ ਤਰ੍ਹਾਂ ਦੇ ਬਿਆਨ ਆ ਰਹੇ ਨੇ, ਪਹਿਲਾਂ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਵਾਸਤੇ ਦਿੱਲੀ ਦੇ ਰਸਤੇ ਰੋਕ ਦੇਵਾਂਗੇ, ਫਿਰ ਉਹਨਾਂ ਨੇ ਕਿਹਾ ਕਿ ਲੱਤਾਂ ਦੇ ਜਿਹੜੇ ਭੂਤ ਨੇ ਉਹ ਗੱਲਾਂ ਨਾਲ ਨਹੀਂ ਸਮਝਦੇ। ਮਤਲਬ ਇਸ ਤਰ੍ਹਾਂ ਦੇ ਬਿਆਨ ਉਹਨਾਂ ਵੱਲੋਂ ਦਿੱਤੇ ਜਾ ਰਹੇ ਨੇ ਪੰਜਾਬ ਦੇ ਖਿਲਾਫ। ਉਹ ਕੀ ਸਿੱਧ ਕਰਦੇ ਨੇ? ਉਹ ਸਿਰਫ ਇਹ ਦੱਸ ਰਹੇ ਨੇ ਕਿ ਸਿਆਸੀ ਮਾਹੌਲ ਦਾ ਫਾਇਦਾ ਆਪਣੇ ਰਾਜਨੀਤਿਕ ਹੱਕਾਂ ਨੂੰ ਸੇਧਣ ਦੇ ਲਈ ਕੀਤਾ ਜਾ ਰਿਹਾ ਹੈ। ਜਿੰਨਾ ਸੱਤਾ ਤੋਂ ਜ਼ਿਆਦਾ ਦੂਰ ਹੈ, ਉਹਦੀ ਭਾਸ਼ਾ ਉਨੀ ਤਿੱਖੀ, ਉਨੀ ਕੌੜੀ ਹੋਵੇਗੀ ਤਾਂ ਕਿ ਉਹ ਵਾਪਸ ਸੱਤਾ ਦੇ ਨੇੜੇ ਆ ਸਕੇ। ਅੱਜ ਆਮ ਆਦਮੀ ਪਾਰਟੀ ਵੱਲੋਂ ਭਾਜਪਾ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਐਲਾਨ ਦਿੱਤੇ ਗਏ ਨੇ, ਭਾਜਪਾ ਦੇ ਨੇਤਾਵਾਂ ਦਾ ਘਿਰਾਓ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਇਸ ਦੇ ਉੱਪਰ ਸਿਆਸਤ ਹੋਰ ਤੇਜ਼ ਹੋਣੀ ਹੀ ਹੋਣੀ ਹੈ। ਲੇਕਿਨ ਮੁੱਖ ਸਵਾਲ ਜੋ ਉੱਠਦੇ ਨੇ, ਉਹ ਇਹ ਉੱਠਦੇ ਨੇ ਕਿ ਕੀ ਵਾਕਿਆ ਹੀ ਪੰਜਾਬ ਦਾ ਕੋਈ ਹੱਕ ਇਹਨਾਂ ਪਾਣੀਆਂ ਉੱਤੇ ਹੈ? ਕੀ ਫੈਡਰਲ ਢਾਂਚੇ ਦੀ ਗੱਲ ਆਪਾਂ ਬਾਰ-ਬਾਰ ਕਰਦੇ ਹਾਂ, ਉਸ ਦਾ ਕੋਈ ਅਸਤਿਤਵ ਭਾਰਤ ਦੇ ਵਿੱਚ ਹੈ? ਅਕਸਰ ਇਹ ਕਿਹਾ ਜਾਂਦਾ ਹੈ ਕਿ ਭਾਜਪਾ ਦੇ ਆਉਣ ਦੇ ਨਾਲ ਫੈਡਰਲ ਹੱਕਾਂ ਦੇ ਉੱਤੇ ਡਾਕਾ ਵੱਜ ਗਿਆ ਜੀ, ਇਹ ਹੋ ਗਿਆ ਜੀ। ਲੇਕਿਨ ਜੇ ਤੁਸੀਂ ਕਾਂਗਰਸ ਦਾ ਰੂਲ ਦੇਖੋ, ਜੋ ਕਿ ਬਹੁਤਾ ਸਮਾਂ ਦੇਸ਼ ਦੇ ਵਿੱਚ ਰਿਹਾ ਹੈ, ਉਦੋਂ ਵਿੱਚ ਵੀ ਆਹੀ ਕੁਝ ਹੁੰਦਾ ਸੀ ਜੋ ਹੁਣ ਹੋ ਰਿਹਾ ਹੈ, ਕੋਈ ਫਰਕ ਨਹੀਂ ਹੈ। ਫਿਰ ਉਦੋਂ ਕਿਹੜੇ ਫੈਡਰਲ ਢਾਂਚੇ ਦੇ ਅੰਦਰ ਸਾਨੂੰ ਹੱਕ ਮਿਲੇ ਹੋਏ ਸੀ ਜਿਹੜੇ ਹੁਣ ਖੋਹ ਲਏ ਗਏ? ਜਿਹੜਾ ਰਾਜਸਥਾਨ ਨੂੰ ਪਾਣੀ ਦੇਣ ਦੇ ਫੈਸਲੇ ਹੋਏ, ਜਿਹੜਾ ਸੁਪਰੀਮ ਕੋਰਟ ਦੇ ਵਿੱਚੋਂ ਪੰਜਾਬ ਦੀ ਯਾਚਿਕਾ ਵਾਪਸ ਲਵਾਈ ਗਈ, ਉਹ ਕੀ ਫੈਡਰਲ ਢਾਂਚਾ ਦੇ ਅੰਤਰਗਤ ਕੀਤਾ ਗਿਆ? ਕੀ ਉਦੋਂ ਇੰਦਰਾ ਗਾਂਧੀ ਨੇ ਆਪਣੀ ਪੋਜੀਸ਼ਨ ਦੀ ਦੁਰਵਰਤੋਂ ਨਹੀਂ ਕੀਤੀ? ਉਸਨੇ ਆਪਣੇ ਕਾਂਗਰਸ ਦੀ ਜਿਹੜੀ ਪੰਜਾਬ ਦਾ ਯੂਨਿਟ ਸੀ, ਉਸ ਦੀ ਇੱਕ ਨਹੀਂ ਚੱਲਣ ਦਿੱਤੀ, ਉਸ ਦੇ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਕਰਨ ਦਿੱਤੀ ਤੇ ਜੋ ਉਹਨੂੰ ਲੱਗਿਆ ਕਿ ਦੇਸ਼ ਦੇ ਹਿੱਤ ਨੇ ਜਾਂ ਹੋਰ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣ ਦੇ ਲਈ ਚੀਜ਼ਾਂ ਚਾਹੀਦੀਆਂ ਨੇ, ਉਹ ਕੀਤਾ। ਉਹੀ ਕੁਝ ਭਾਜਪਾ ਹੁਣ ਕਰ ਰਹੀ ਹੈ। ਇੱਕ ਪਾਸੇ ਤਾਂ ਭਾਜਪਾ ਇਸ ਗੱਲ ਦਾ ਦਾਅਵਾ ਠੋਕ ਰਹੀ ਹੈ ਕਿ 2027 ਦੇ ਵਿੱਚ ਸਰਕਾਰ ਪੰਜਾਬ ਦੇ ਵਿੱਚ ਅਸੀਂ ਬਣਾਵਾਂਗੇ, ਲੇਕਿਨ ਜੋ ਕੁਝ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਭਾਵੇਂ ਉਹ ਪਹਿਲਾਂ ਕਿਸਾਨੀ ਅੰਦੋਲਨ ਦੇ ਵਿੱਚ ਹੋਵੇ, ਜੋ ਕੁਝ ਵੀ ਹੋਇਆ, ਉਹਦੇ ਨਾਲ ਵੀ ਮੈਜੋਰਿਟੀ ਜਿਹੜੀ ਪੋਪੂਲੇਸ਼ਨ ਹੈ, ਖਾਸ ਕਰ ਸਿੱਖ ਪੋਪੂਲੇਸ਼ਨ, ਕਿਸਾਨੀ ਜਿਹੜੀ ਹੈ, ਉਹ ਭਾਜਪਾ ਦੇ ਉਲਟ ਸ਼ਰੇਆਮ ਭੁਗਤਦੀ ਦਿਖਾਈ ਦਿੱਤੀ। ਜ਼ਮੀਨੀ ਪੱਧਰ ਤੇ ਭਾਜਪਾ ਦਾ ਉਸ ਸੈਕਸ਼ਨ ਵੱਲੋਂ ਲੰਬਾ ਚੌੜਾ ਵਿਰੋਧ ਕੀਤਾ ਗਿਆ, ਜੋ ਹੁਣ ਤੱਕ ਜਾਰੀ। ਹੁਣ ਜੋ ਪਾਣੀਆਂ ਦੇ ਮਸਲੇ ਨਾਲ ਕੀਤਾ ਜਾ ਰਿਹਾ ਹੈ, ਕੀ ਉਸ ਦੀ ਲੋੜ ਸੀ? ਕੀ ਵਾਕਿਆ ਹੀ ਐਡਾ ਵੱਡਾ ਕ੍ਰਾਈਸਿਸ ਖੜ੍ਹਾ ਹੋ ਗਿਆ ਸੀ ਹਰਿਆਣਾ ਦੇ ਵਿੱਚ ਕਿ ਲੋਕ ਪਾਣੀ ਤੋਂ ਬਿਨਾਂ ਤਰਲੋ ਮੱਛੀ ਹੋ ਰਹੇ ਸੀ ਤੇ ਪਾਣੀ ਦਿੱਤਾ ਜਾਣਾ ਜ਼ਰੂਰੀ ਸੀ ਔਰ ਵਾਕਿਆ ਹੀ ਪੰਜਾਬ ਕੋਲ ਪਾਣੀ ਹੈ ਨਹੀਂ ਸੀ? ਫਿਰ ਇਹ ਮੁੱਦਾ ਇੰਨਾ ਵੱਡਾ ਕਰਕੇ ਪੇਸ਼ ਕਿਉਂ ਕੀਤਾ ਜਾ ਰਿਹਾ ਹੈ? ਇਹਦੇ ਵਿੱਚ ਭਾਜਪਾ ਦਾ ਕੀ ਲਾਭ ਹੋਵੇਗਾ?
ਲੇਕਿਨ ਜੋ ਕੁਝ ਹੋ ਰਿਹਾ ਹੈ, ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਭਾਜਪਾ ਉਸ ਤੋਂ ਅਣਜਾਣ ਹੋਵੇ ਜਾਂ ਉਹਨੂੰ ਗਰਾਊਂਡ ਤੇ ਜਿਹੜੀ ਰਿਐਲਿਟੀ ਹੈ, ਜ਼ਮੀਨੀ ਹਕੀਕਤ ਦਾ ਪਤਾ ਹੀ ਨਾ ਹੋਵੇ ਤੇ ਉਹ ਅੱਖਾਂ ਬੰਦ ਕਰਕੇ ਸਿਆਸਤ ਕਰ ਰਹੀ ਹੋਵੇ। ਅਕਸਰ ਜਿਹੜੇ ਵੱਡੇ ਸਿਆਸੀ ਘਾਗ ਹੁੰਦੇ ਨੇ, ਉਹ ਓਨਾ ਅੱਗੇ ਤੱਕ ਸੋਚਦੇ ਨੇ ਜਿੱਥੇ ਤੱਕ ਆਮ ਲੋਕਾਂ ਦੀ ਸੋਚ ਕੰਮ ਵੀ ਨਹੀਂ ਕਰਦੀ। ਸੋ ਕੀ ਇਹ ਮਸਲਾ ਜੋ ਇਸ ਮੌਕੇ ਉਠਾਇਆ ਗਿਆ ਹੈ, ਅਕਸਰ ਜਿਹੜੇ ਬੁੱਧੀਜੀਵੀ ਨੇ ਜਾਂ ਸੋਸ਼ਲ ਮੀਡੀਆ ਤੇ ਗੱਲਾਂ ਕਰਨ ਵਾਲੇ, ਉਹ ਟਾਈਮਿੰਗ ਦਾ ਹਵਾਲਾ ਦਿੰਦੇ ਨੇ ਕਿ ਟਾਈਮਿੰਗ ਵੀ ਹੁਣ ਕਿਉਂ ਕਿਹਾ ਗਿਆ, ਪਹਿਲਾਂ ਕਿਉਂ ਨਹੀਂ ਕੀਤਾ ਗਿਆ, ਬਾਅਦ ਚ ਕਿਉਂ ਨਹੀਂ ਹੋਇਆ, ਇਸੇ ਸਮੇਂ ਇਹ ਸਭ ਕੁਝ ਕਿਉਂ ਹੋ ਰਿਹਾ। ਇੱਕ ਪਾਸੇ ਤਾਂ ਪਾਕਿਸਤਾਨ ਦੇ ਪਾਣੀ ਰੋਕੇ ਜਾਣ ਦੀਆਂ ਗੱਲਾਂ ਹੋ ਰਹੀਆਂ ਨੇ, ਦੂਜੇ ਪਾਸੇ ਪੰਜਾਬ ਤੇ ਹਰਿਆਣਾ ਦੇ ਵਿੱਚ ਪੰਜਾਬ ਦਾ ਮਸਲਾ, ਜਿਹੜਾ ਪਾਣੀ ਦਾ ਮਸਲਾ ਹੈ, ਉਸ ਨੂੰ ਐਡਾ ਵੱਡਾ ਇੱਕ ਰੂਪ ਦਿੱਤਾ ਜਾ ਰਿਹਾ ਹੈ, ਇੱਕ ਲੜਾਈ ਦੀ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੈ। ਕੀ ਇਹ ਮੁੱਦਾ ਇਸ ਲਈ ਖੜ੍ਹਾ ਕੀਤਾ ਗਿਆ ਹੈ ਕਿ ਇਸ ਦੇ ਨਾਲ ਕੋਈ ਹੋਰ ਨਿਸ਼ਾਨੇ ਸਾਧੇ ਜਾਣੇ ਨੇ? ਕੀ ਇਹ ਮਸਲਾ ਉਠਾਉਣਾ ਇਸ ਲਈ ਜ਼ਰੂਰੀ ਸੀ ਕਿ ਜੇ ਤੁਸੀਂ ਪਾਕਿਸਤਾਨ ਤੋਂ ਪਾਣੀ ਰੋਕਣਾ ਹੈ, ਉਹ ਪਾਣੀ ਨੂੰ ਕਿਤੇ ਡਾਇਵਰਟ ਕਰਨਾ ਹੈ, ਤਾਂ ਉਹਦੇ ਲਈ ਨਹਿਰਾਂ ਬਣਾਉਣ ਦੀ ਜ਼ਰੂਰਤ ਹੈ। ਉਹ ਨਹਿਰਾਂ ਤਾਂ ਹੀ ਬਣਾਈਆਂ ਜਾ ਸਕਣਗੀਆਂ ਜੇ ਉਹਦੇ ਵਿੱਚ ਇੱਕ ਲੋੜ ਦਿਖਾਈ ਦਿੱਤੀ, ਪੇਸ਼ ਕੀਤੀ ਜਾਊਗੀ ਕਿ ਵਾਕਿਆ ਹੀ ਇੱਕ ਲੋੜ ਹੈ, ਇਸ ਤਰੀਕੇ ਨਾਲ ਕਿ ਫਟਾਫਟ ਫੌਰੀ ਤੌਰ ਤੇ ਬਿਨਾਂ ਵਿਰੋਧ ਤੋਂ ਉਹਨਾਂ ਨਹਿਰਾਂ ਦੀ ਉਸਾਰੀ ਕੀਤੀ ਜਾਵੇ। ਉਹਦੇ ਲਈ ਇੱਕ ਮਸਲਾ ਐਡਾ ਵੱਡਾ ਖੜ੍ਹਾ ਕੀਤਾ ਗਿਆ ਹੈ। ਫਿਰ ਉਸ ਦੇ ਸੋਲਿਊਸ਼ਨ ਦੇ ਤੌਰ ਤੇ ਉਹ ਨਹਿਰਾਂ ਦਾ ਇੱਕ ਹੱਲ ਦਿੱਤਾ ਜਾਏਗਾ ਕਿ ਇਹ ਵਿਕਲਪ ਹੈ, ਇਹ ਨਹਿਰਾਂ ਬਣਾਓ ਤਾਂ ਕਿ ਪਾਣੀ ਪਾਕਿਸਤਾਨ ਤੋਂ ਜਿਹੜਾ ਹੈ ਉਹ ਪੰਜਾਬ ਤੇ ਹਰਿਆਣਾ ਜਾਂ ਰਾਜਸਥਾਨ ਨੂੰ ਜਾਏਗਾ। ਜੇ ਉਹ ਬਿਨਾਂ ਇੱਕ ਮਸਲਾ ਖੜ੍ਹੇ ਕੀਤਾ ਜਾਂਦਾ ਤਾਂ ਸ਼ਾਇਦ ਉਸ ਦਾ ਵਿਰੋਧ ਹੁੰਦਾ। ਉਸ ਵਿਰੋਧ ਨੂੰ ਖਤਮ ਕਰਨ ਦੇ ਲਈ ਕੀ ਇਹ ਸਾਰਾ ਡਰਾਮਾ ਰਚਿਆ ਜਾ ਰਿਹਾ ਹੈ? ਜਾਂ ਮਸਲਾ ਪਾਣੀਆਂ ਦਾ ਹੈ ਹੀ ਨਹੀਂ, ਇਹ ਇੱਕ ਸਿਆਸੀ ਲੜਾਈ ਹੈ ਜਿਹਦੇ ਵਿੱਚ ਭਾਜਪਾ ਤੇ ਆਮ ਆਦਮੀ ਪਾਰਟੀ ਇੱਕ ਦੂਜੇ ਦੇ ਮੇਨ ਵਿਰੋਧੀ ਜਿਹੜੇ ਉਹ ਉੱਭਰ ਕੇ ਸਾਹਮਣੇ ਆਉਣ, ਇਸ ਤਰੀਕੇ ਨਾਲ ਦਿਖਾਇਆ ਜਾ ਰਿਹਾ ਹੈ। ਕੀ ਅਕਾਲੀ ਦਲ ਜਿਹੜਾ ਹਾਸ਼ੀਏ ਤੇ ਹੈ, ਉਹ ਇਸ ਮੁੱਦੇ ਨੂੰ ਕੋਈ ਬਹੁਤ ਵੱਡਾ ਇਸ਼ੂ ਬਣਾਉਣ ਦੇ ਵਿੱਚ ਰੋਲ ਪਲੇ ਕਰੇਗਾ ਤਾਂ ਕਿ ਉਸ ਦੀ ਸਿਆਸੀ ਵਾਪਸੀ ਹੋ ਸਕੇ, ਕੋਈ ਵੱਡੇ ਮੋਰਚਿਆਂ ਦਾ ਐਲਾਨ ਹੋਏਗਾ, ਕੋਈ ਹਾਲਾਤ ਹੋਰ ਖਰਾਬ ਕਰਨ ਦੀ ਕੋਸ਼ਿਸ਼ ਹੋਏਗੀ? ਪਤਾ ਨਹੀਂ ਸਿਆਸੀ ਖੇਡ ਕਿਸ ਤਰੀਕੇ ਦੀ ਹੈ, ਕਿਸ ਤਰੀਕੇ ਨਾਲ ਖੇਡੀ ਜਾਂਦੀ ਹੈ। ਜੇ ਇਹ ਆਮ ਲੋਕਾਂ ਦੀ ਸਮਝ ਦੇ ਵਿੱਚ ਆਉਣ ਵਾਲੀ ਹੁੰਦੀ ਤਾਂ ਇਹ ਸਾਰੀਆਂ ਚਾਲਾਂ ਜਿਹੜੀਆਂ ਨੇ ਉਹ ਫੇਲ ਹੋ ਜਾਂਦੀਆਂ, ਲੇਕਿਨ ਕਿਉਂਕਿ ਉਹ ਇੰਨੇ ਦੂਰ ਦੀ ਸੋਚਦੇ ਨੇ ਕਿ ਲੋਕਾਂ ਨੂੰ ਉਸ ਗੱਲ ਦੀ ਸਮਝ ਨਹੀਂ ਆਉਂਦੀ, ਇਹ ਚਾਲਾਂ ਹਮੇਸ਼ਾ ਕਾਮਯਾਬ ਹੁੰਦੀਆਂ ਨੇ। ਭਾਵੇਂ ਉਹ ਕਿਸਾਨੀ ਅੰਦੋਲਨ ਲੈ ਲਓ, ਪਾਰਟ 1 ਲੈ ਲਓ, ਪਾਰਟ 2 ਲੈ ਲਓ, ਲੋਕ ਜੋ ਸਮਝਦੇ ਹਨ ਅਸਲ ਦੇ ਵਿੱਚ ਉਹ ਨਹੀਂ ਹੋਇਆ। ਪਰਦੇ ਦੇ ਪਿੱਛੇ ਬਹੁਤ ਕੁਝ ਹੋਰ ਹੋਇਆ, ਜਿਹਦੇ ਨਾਲ ਇਹ ਸਾਰੀ ਸਿਆਸਤ ਇਸ ਖਿੱਤੇ ਦੇ ਵਿੱਚ ਖੇਡੀ ਗਈ ਤੇ ਅੱਗੇ ਵੀ ਹੁਣ ਖੇਡੀ ਜਾ ਰਹੀ ਹੈ। ਸ਼ਾਇਦ ਇਸ ਦਾ ਅਗਲਾ ਦੌਰ ਜਿਹੜਾ ਹੈ ਉਹ ਇਹ ਪਾਣੀਆਂ ਦੀ ਲੜਾਈ ਹੈ, ਜਿਸ ਨੂੰ ਐਡਾ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ ਹੈ, ਖਾਸ ਕਰ ਉਦੋਂ ਜਦੋਂ ਇੱਕ ਗੁਆਂਢੀ ਮੁਲਕ ਨਾਲ ਅਸੀਂ ਜੰਗ ਦੇ ਕਿਨਾਰੇ ਤੇ ਖੜ੍ਹੇ ਹਾਂ, ਇਹ ਕਿਹਾ ਜਾ ਰਿਹਾ ਹੈ ਕਿ ਕਿਸੇ ਵੀ ਸਮੇਂ ਇਹ ਜੰਗ ਲੱਗ ਸਕਦੀ ਹੈ। ਉਸ ਸਮੇਂ ਦੋ ਸੂਬਿਆਂ ਦੇ ਵਿੱਚ ਇਸ ਤਰੀਕੇ ਦਾ ਮਸਲਾ ਖੜ੍ਹਾ ਕਰਨਾ ਕੀ ਇਹ ਜ਼ਰੂਰੀ ਸੀ? ਕੀ ਇਸ ਤੋਂ ਬਚਿਆ ਜਾ ਸਕਦਾ ਸੀ? ਕੀ ਸਿਆਸਤ ਥੋੜ੍ਹੀ ਦੇਰ ਬੈਕ ਸੀਟ ਲੈ ਸਕਦੀ ਸੀ? ਪਾਕਿਸਤਾਨ ਨਾਲ ਮਸਲਾ ਹੱਲ ਕਰਨ ਤੋਂ ਬਾਅਦ ਸਿਆਸਤ ਖੇਡੀ ਜਾ ਸਕਦੀ ਸੀ? ਸ਼ਾਇਦ ਨਹੀਂ। ਸ਼ਾਇਦ ਇਹੀ ਵਕਤ ਸਭ ਤੋਂ ਅਨੁਕੂਲ ਹੈ ਜਦੋਂ ਇਹ ਸਾਰੀਆਂ ਚੀਜ਼ਾਂ, ਇਹ ਸਾਰੇ ਨਿਸ਼ਾਨੇ ਇੱਕੋ ਤੀਰ ਨਾਲ ਸਾਧਣ ਦੀ ਕੋਸ਼ਿਸ਼ ਹੋ ਰਹੀ ਹੈ। ਭਵਿੱਖ ਵਿੱਚ ਕੀ ਹੁੰਦਾ ਹੈ ਇਹ ਤਾਂ ਪਤਾ ਨਹੀਂ। ਮਸਲੇ ਅੱਜ ਤੱਕ ਨਾ ਸੁਲਝੇ ਨੇ, ਨਾ ਹੀ ਇਹ ਉਮੀਦ ਕੀਤੀ ਜਾਂਦੀ ਹੈ ਕਿ ਛੇਤੀ ਸੁਲਝ ਜਾਣਗੇ। ਲੇਕਿਨ ਸਿਆਸਤ ਪਹਿਲਾਂ ਵੀ ਹੁੰਦੀ ਆਈ ਹੈ, ਸਿਆਸਤ ਹੁਣ ਵੀ ਹੋ ਰਹੀ ਹੈ ਤੇ ਸਿਆਸਤ ਅੱਗੇ ਵੀ ਹੁੰਦੀ ਰਹੇਗੀ, ਇਹ ਯਕੀਨੀ ਹੈ। ਲੇਕਿਨ ਉਮੀਦ ਕਰਦੇ ਹਾਂ ਕਿ ਜੋ ਕੁਝ ਵੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਉਹਦੇ ਵਿੱਚ ਪੰਜਾਬੀਆਂ ਦਾ ਨੁਕਸਾਨ ਘੱਟ ਹੋਵੇ, ਆਮ ਲੋਕਾਂ ਦਾ ਨੁਕਸਾਨ ਘੱਟ ਹੋਵੇ। ਇਹ ਮਸਲੇ ਚਾਹੇ ਛਲ ਕਪਟ ਦੇ ਨਾਲ ਹੀ ਸਹੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸੁਲਝਾ ਲਏ ਜਾਣ ਤਾਂ ਕਿ ਦੁਬਾਰਾ ਇਹਨਾਂ ਮਸਲਿਆਂ ਦੇ ਉੱਤੇ ਖੂਨ ਖਰਾਬਾ ਨਾ ਹੋਵੇ, ਨਿਰਦੋਸ਼ ਲੋਕਾਂ ਦੀਆਂ ਜਾਨਾਂ ਨਾ ਜਾਣ, ਇੱਕ ਦੂਜੇ ਦੇ ਨਾਲ ਸੂਬੇ ਜਿਹੜੇ ਹੈ ਉਹ ਨਾ ਲੜਨ, ਸਗੋਂ ਇਕੱਠੇ ਹੋ ਕੇ ਇਸ ਦੇਸ਼ ਨੂੰ ਅੱਗੇ ਵਧਾਉਣ ਦੇ ਲਈ ਕੰਮ ਕਰ ਸਕਣ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।